ਸੋਹਣਿਆ ਪੰਜੇਬਾਂ ਕਰਵਾ ਦੇ।
ਗੋਰੀ ਮੀਣੀ ਵਿੱਚ ਮੇਰੇ ਵੰਗਾਂ ਤੂੰ ਚੜ੍ਹਾ ਦੇ।
ਗੋਰੀ ਮੀਣੀ ਵਿੱਚ ਮੇਰੇ ਵੰਗਾਂ ਤੂੰ ਚੜ੍ਹਾ ਦੇ।
ਕਾਸ ਤੋਂ ਕਰਦਾ ਏ?
ਮੈਂ ਰੌਣਕ ਪੂਰੀ ਲਾ ਦੂੰਗੀ।
ਫਿਕਰ ਕਾਸ ਤੋਂ ਕਰਦਾ ਏ, ਮੈਂ ਰੌਣਕ ਪੂਰੀ ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ।
ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ।
ਨੀ ਗੱਲ ਸੁਣ ਲੈ ਕੁੜੇ। ਨੀ ਸੁਣ ਲੈ ਗੱਲ।
ਸੁਣਾ ਦੇ।
ਨੀ ਆਹ ਜਿਹੜਾ ਦਿੱਤੂ ਬਲਾਲਾ।
ਨੀ ਮੈਨੂੰ ਇੱਕ ਨਾ ਸੁਣਾਈਂ, ਅੱਜ ਤਾਂ ਵੀਰੇ ਦਾ ਵਿਆਹ, ਮੈਂ ਤਾਂ ਚਾਰ ਪੰਜ ਗੱਲਾਂ ਸੁਣਾ ਦੇ।
ਨੀ ਜਿਹੜਾ ਦਿੱਤੂ ਬਲਾਲਾ ਦਰਸ਼ੀ।
ਆਹੋ, ਦਰਸ਼ੀ।
ਨੀ ਉਰੇ ਤਾਂ ਮੈਨੂੰ ਲੱਗਦਾ ਦਰਸ਼ਨ ਕਹਿੰਦੇ ਆ, ਹਨਾ?
ਅੱਛਾ।
ਨੀ ਉਹਦੇ ਮੁੰਡੇ ਦਾ ਵਿਆਹ।
ਅੱਛਾ, ਤੇ ਮੁੰਡੇ ਦਾ ਵਿਆਹ।
ਹਾਂ, ਨੀ ਮਾਸੀ ਨੂੰ ਗੋਡੇ ਗੋਡੇ ਚਾਅ।
ਮਾਸੀ ਨੂੰ ਗੋਡੇ ਗੋਡੇ ਚਾਅ, ਮਾਸੜ ਨੂੰ ਉਦੋਂ ਵੀ ਗੋਡੇ ਗੋਡੇ ਚਾਅ।
ਮਾਸੜ ਤਾਂ ਤੈਨੂੰ ਰੱਖ ਲੂਗਾ ਕੰਜਰੀ।
ਮੇਰੀ ਗੱਲ ਸੁਣ ਲੈ, ਸਵੇਰ ਦਾ ਹੀ ਲੱਗਿਆ ਪਿਆ ਪੀਣ।
ਆਹੋ।
ਹੋਰ?
ਨੀ ਸੁਣ ਲੈ ਗੱਲ।
ਆਹਾ।
ਭੈਣੇ, ਨਰਪਾਲ ਕਹਿੰਦਾ, ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਜਿਹੜੀਆਂ ਨਾਨਕੀਆਂ ਆਉਣਗੀਆਂ, ਜਿਹੜੀਆਂ ਦਾਦਕੀਆਂ ਆਉਣਗੀਆਂ, ਸਾਰਿਆਂ ਨੂੰ ਪੂਰਾ ਕੇ ਕਰ ਦੇਣਾ।
ਨਾਨਕੀਆਂ ਆਉਣਗੀਆਂ। ਆਉਣਗੀਆਂ ਦਾਦਕੀਆਂ। ਸਾਰਿਆਂ ਨੂੰ
ਨੀ ਭੈਣੇ, ਨਾਨਕੀਆਂ ਵੀ ਆ ਗਈਆਂ, ਦਾਦਕੀਆਂ ਵੀ ਆ ਗਈਆਂ।
ਨਾਨਕੀਆਂ ਵੀ ਆ ਗਈਆਂ।
ਨੀ ਆਹ ਗਿੱਧੇ ਵਾਲੀਆਂ ਵੀ ਆ ਗਈਆਂ, Binder bebe jaggo group ਵਾਲੀਆਂ।
ਫੇਰ?
ਨੀ ਮਾਸੜ ਪੀ ਗਿਆ ਭੈਣੇ ਸਾਰੀ ਦਾਰੂ।
ਖੜ ਜਾ।
ਹਾਂ, ਵਿੱਚੇ ਪੀ ਗਿਆ ਮੁੰਡੇ ਦਾ ਤਾਇਆ।
ਵਿੱਚੇ ਮੁੰਡੇ ਦਾ ਤਾਇਆ।
ਨੀ ਵਿੱਚੇ ਜਿਹੜੇ ਪੁਲਸੀਏ ਫਿਰਦੇ ਨੇ, ਉਹ ਪੀ ਗਏ।
ਕੋਈ ਨਾ, ਨੱਚ ਲੈਣ ਦੇ।
ਨੀ ਉਹ ਤਾਂ ਭੈਣੇ ਨਰਪਾਲ ਤਾਂ ਲੱਭਦਾ ਫਿਰ, ਦਾਰੂ ਕਿੱਥੇ ਗਈ, ਦਾਰੂ ਕਿੱਥੇ ਗਈ?
ਆਹੀ ਪੀ ਗਏ ਹੁਣ।
ਅੱਧਾ ਤਾਂ ਆਹੀ ਪੀ ਗਏ।
ਫੇਰ?
ਨੀ ਭੈਣੇ, ਹੋਇਆ ਕੀ?
ਕੀ ਹੋਇਆ?
ਉਹਨੇ ਦੇਖਿਆ ਮੇਰੀ ਹੁਣ ਕੀ ਇੱਜ਼ਤ ਰਹੂਗੀ?
ਅੱਛਾ।
ਹਾਂ, ਮੇਰੀ ਹੁਣ ਕੀ ਇੱਜ਼ਤ ਰਹੂਗੀ?
ਕੀ ਇੱਜ਼ਤ ਰਹੂਗੀ?
ਹਾਂ, ਜੇ ਮੈਂ ਨਾਨਕੇ ਨੂੰ, ਦਾਦਕੇ ਨੂੰ, ਵਿੱਚ ਜਾਗੋ ਵਾਲੀਆਂ ਨੂੰ ਨਾ ਦਾਰੂ ਪਿਲਾਈ।
ਪਿਲਾਈ, ਅੱਛਾ।
ਹਾਂ, ਨੀ ਉਹ ਤਾਂ ਭੈਣੇ ਭੱਜਿਆ ਭੱਜਿਆ ਗਿਆ ਠੇਕੇ।
ਨੀ ਭੱਜਿਆ ਭੱਜਿਆ ਠੇਕੇ।
ਇਹ ਮਾਸੜਾ ਮਾੜਾ ਜਿਹਾ ਮੇਰਾ ਪੋਜ ਬਣ ਲੈਣ ਦੇ, ਮੇਰਾ ਤਮਾਸ਼ਾ ਖਰਾਬ ਹੋ ਰਿਹਾ। ਨੀ ਉਹ ਤਾਂ ਭੱਜਿਆ ਭੱਜਿਆ ਗਿਆ ਠੇਕੇ।
ਉਹ ਤਾਂ ਭੱਜਿਆ ਭੱਜਿਆ ਗਿਆ ਠੇਕੇ।
ਨੀ ਭੈਣੇ, ਗਾਹਾਂ ਠੇਕੇ ਵੀ ਕੁਵੇਲਾ ਹੋ ਗਿਆ।
ਅੱਛਾ, ਠੇਕਾ ਕੁਵੇਲਾ ਹੋ ਗਿਆ।
ਹਾਂ।
ਫੇਰ?
ਨੀ ਉਹ ਮਾਜਰੀ ਤੱਕ ਪਾਉਂਦੇ ਲੱਗ ਗਿਆ ਟਾਈਮ।
ਅੱਛਾ, ਫੇਰ ਕੀ ਹੋਇਆ?
ਨੀ ਗਾਹਾਂ ਠੇਕਾ ਹੋ ਗਿਆ ਬੰਦ।
ਨੀ ਠੇਕਾ ਹੋ ਗਿਆ ਬੰਦ।
ਕੰਜਰ ਦਾ ਪਾਉਂਦਾ ਆਵੇ ਡੰਡ, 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 ਕੰਜਰ ਦਾ ਪਾਉਂਦਾ। ਹੋਇਆ ਕੀ?
ਕੀ ਹੋਇਆ?
ਨੀ ਜਦ ਉਹਨੂੰ ਪਤਾ ਲੱਗਿਆ ਵੀ ਠੇਕਾ ਤਾਂ ਬੰਦ ਹੋ ਗਿਆ।
ਠੇਕਾ ਤਾਂ ਬੰਦ ਹੋ ਗਿਆ।
ਵੀ ਬੜੀ ਬੇਇੱਜ਼ਤੀ ਵਾਲੀ ਗੱਲ ਆ।
ਬੇਇੱਜ਼ਤੀ ਵਾਲੀ ਹੋਈ ਹੈ।
ਨੀ ਉਹਨੇ ਭੈਣੇ ਜੇਪੀ ਮੈਡੀਕਲ ਵਾਲੇ ਲੱਕੀ ਨੂੰ ਕਰਿਆ ਫੋਨ।
ਅੱਛਾ, ਜੇਪੀ ਮੈਡੀਕਲ ਵਾਲਿਆਂ ਨੂੰ ਫੇਰ?
ਨੀ ਉਹਨਾਂ ਨੇ ਰਾਏ ਮਸ਼ਵਰਾ ਕਰਿਆ।
ਅੱਛਾ।
ਵੀ ਆਪਾਂ ਇੱਕ ਕੰਮ ਕਰਦੇ ਆਂ।
ਆਹੋ।
ਵੀ ਦਾਰੂ ਦਾ ਤਾਂ ਹੁਣ ਠੇਕਾ ਹੋ ਗਿਆ ਬੰਦ।
ਠੇਕਾ ਬੰਦ ਹੋ ਗਿਆ।
ਨੀ ਕੀ ਹੋਇਆ ਭੈਣੇ?
ਹਾਂ।
ਉਹਨਾਂ ਨੇ ਸਲਾਹ ਕਰ ਲਈ।
ਅੱਛਾ।
ਕਹਿੰਦੇ ਆਪਾਂ ਇਹ ਕਰਦੇ ਆਂ।
ਅੱਛਾ।
ਵੀ ਭਾਰਤ ਬਾਥਰੂਮਾਂ ਕੋਲ ਚੱਲਦੇ ਆਂ।
ਨੀ ਬਾਥਰੂਮ ਕੋਲ ਕੀ ਕੰਮ ਤੀ ਇਹਨਾਂ ਨੂੰ?
ਨੀ ਗੱਲ ਸੁਣ।
ਆਹੋ।
ਨੀ ਐਡਾ ਬੜਾ ਲੈ ਕੇ ਡਰਮ ਭਰ ਕੇ।
ਨੀ ਅੱਛਾ।
ਨੀ ਉਹਨਾਂ ਨੇ ਤਾਂ ਭੈਣੇ ਉੱਥੇ ਸੂਸੂ ਘਰ ਕੋਲ ਵਗ ਗਏ।
ਨੀ ਦੇਸੀ ਕੱਢ ਲਈ, ਘਰ ਦੀ ਬਣਾ ਲਈ।
ਆ ਘਰ ਦੀ ਬਣਾ ਲਈ।
ਆਹੋ, ਫੇਰ?
ਨੀ ਸੁਣ ਲੈ ਗੱਲ।
ਆਹੋ, ਸੁਣਾ ਦੇ।
ਨੀ ਭੈਣੇ ਭਰ ਲਿਆਂਦਾ ਢੋਲ।
ਭਰ ਲਿਆਂਦਾ ਢੋਲ।
ਲੋਕ ਆਈ ਜਾਣ, ਸ਼ੂ ਸ਼ੂ ਕਰੀ ਜਾਣ, ਲੋਕ ਆਈ ਜਾਣ, ਸ਼ੂ ਸ਼ੂ ਕਰੀ ਜਾਣ।
ਹਾਏ ਹਾਏ।
ਭੈਣੇ ਢੋਲ ਭਰ ਲਿਆ।
ਨੀ ਢੋਲ ਭਰ ਲਿਆ।
ਨੀ ਜਦ ਲਿਆ ਕੇ ਗਲਾਸਾਂ ਚ ਪਾਈ।
ਗਲਾਸਾਂ ਚ ਲੈ ਕੇ ਪਾਈ।
ਨੀ ਝੱਗ ਜੀ।
ਨੀ ਮੈਨੂੰ ਤਾਂ ਲੱਗਦਾ ਇੱਕ ਪੈਗ ਮਾਸੜ ਨੇ ਇਹਨੂੰ ਵੀ ਲਵਾਤਾ।
ਨੀ ਆਹੋ।
ਕੰਜਰੀਏ, ਮਾਸੜ ਆਪੇ ਟੱਲੀ ਹੋਇਆ ਫਿਰਦਾ।
ਫੇਰ?
ਨੀ ਆ ਮਾਮਾ ਦੇਖ ਲੈ ਬਲੌਰੀ ਜਿਹੀ ਅੱਖਾਂ ਵਾਲਾ। ਨੀ ਮਾਸੜ, ਨੀ ਇਹ ਵੀ ਕੰਮ ਟੱਲੀ ਹੋਇਆ ਫਿਰਦਾ।
ਫੇਰ?
ਨੀ ਘੁੱਟ ਘੁੱਟ ਇਹਨਾਂ ਨੇ ਪੀ ਲਈ।
ਪੀ ਲਈ ਘੁੱਟ ਘੁੱਟ।
ਨੀ ਸੁਣ ਲੈ ਹੁਣ।
ਕੀ ਹੋਇਆ?
ਨੀ ਨਰਪਾਲ ਦੀ ਕਰਤੂਤ।
ਨਰਪਾਲ ਦੀ ਕਰਤੂਤ।
ਅੱਧੀ ਦਾਰੂ ਅੱਧਾ ਮੂਤ, ਨੀ ਨਰਪਾਲ ਦੀ ਕਰਤੂਤ।
ਅੱਧੀ ਦਾਰੂ ਅੱਧਾ ਮੂਤ, ਨੀ ਨਰਪਾਲ ਦੀ ਕਰਤੂਤ। ਅੱਧੀ ਦਾਰੂ ਅੱਧਾ ਮੂਤ, ਨੀ ਨਰਪਾਲ ਦੀ ਕਰਤੂਤ। ਅੱਧੀ ਦਾਰੂ ਅੱਧਾ ਮੂਤ,
ਨੱਚ ਲੈ ਨੀ ਕੁੜੀਓ,
ਖੇਡ ਲੋ ਨੀ ਕੁੜੀਓ। ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਨੱਚ ਲੈ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਨੱਚਣਾ ਖੇਡਣਾ ਰਹਿ ਜਾਊਗਾ।
ਨੱਚਣਾ ਖੇਡਣਾ ਰਹਿ ਜਾਊਗਾ।
ਚਾਅ ਦਿਲਾਂ ਦਾ ਦਿਲਾਂ ਦੇ ਵਿੱਚ
ਰਹਿ ਜਾਊਗਾ। ਦਿਲਾਂ ਦਾ ਦਿਲਾਂ ਦੇ ਵਿੱਚ ਰਹਿ ਜਾਊਗਾ।
ਚੁੱਪ ਕਰ ਜਾਓ। ਭਾਬੀਆਂ ਆ ਜਾਓ, ਭਾਬੀਆਂ।
ਭਾਬੀਆਂ।